ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਇਹ ਕੱਟੀ ਤੁਹਾਡੇ ਲਈ। ਉਸ ਤੋਂ ਪਹਿਲਾਂ ਦੋਸਤੋ, ਜਿਹੜਾ ਏਰੀਆ ਹੈਗਾ ਸ਼ਹਿਰ ਮਖੂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਜੀ। ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਕੱਟੀ ਖਰੀਦ ਸਕਦੇ ਹੋ। ਕਿਸਾਨ ਵੀਰੋ, ਇਸ ਕੱਟੀ ਦੀ ਏਜ ਤਕਰੀਬਨ ਦਸ ਮਹੀਨਿਆਂ ਦੀ ਹੈਗੀ ਆ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਉਹ ਜ਼ਰੂਰ ਖਰੀਦ ਸਕਦੇ ਹੋ। ਮਦਰ ਮਿਲਕ ਦੋਸਤੋ ਦੂਜੇ ਸੂਏ ਦਾ ਬਾਰਾਂ ਲੀਟਰ ਦੀ ਚੁਆਈ ਇਸ ਦੀ ਮਦਰ ਮਿਲਕ ਦੀ ਹੋਈ ਆ। ਬਾਕੀ ਤੀਜਾ ਸੂਆ ਇਸ ਟਾਈਮ ਇਸ ਦੀ ਮਦਰ ਸੂਣ ਜਾ ਰਹੀ ਆ। ਆ ਚੰਗੀ ਕੱਟੀ ਹੈਗੀ ਦੋਸਤੋ, ਬਰੀਕ ਚਮੜੀ ਦੇ ਵਿੱਚ ਹੈਗੀ ਆ, ਬਿਲਕੁਲ ਬੂਰੇਪਣ ਦੇ ਵਿੱਚ ਹੈਗੀ ਆ। ਲਾਲ ਸਕਿਨ ਦੋਸਤੋ, ਥੱਲੇ ਜਿਹੜੀ ਆ ਰੈੱਡ ਸਕਿਨ ਹੈਗੀ ਆ। ਜਿਹੜੀ ਥਣ ਦੋਸਤੋ ਆ, ਥਣ ਬਹੁਤ ਵਧੀਆ ਹਨ, ਚਾਰੇ ਥਣ ਚੰਗੀ ਵਿੱਥੀ ਤੇ ਲੱਗੇ ਹਨ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਕੱਟੀ ਕਾਫੀ ਜ਼ਿਆਦਾ ਸੋਹਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋਸਤੋ ਕਾਫੀ ਚੰਗੀ ਇਹ ਝੋਟੀ ਬਣ ਕੇ ਤਿਆਰ ਹੋਵੇਗੀ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਦੋਸਤੋ। ਜਿਹੜਾ ਮੁੱਲ ਆ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਹੈਗੀ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਆ ਜੀ।